ਭਾਫਾਂ ਨਿਕਲਦੀਆਂ ਨਾ, ਠੰਡਾ ਠੰਡਾ ਪਾਣੀ ਹੈ ਤੇ ਸਿਆਲ ਦੀਆਂ ਰਾਤਾਂ। ਆ ਦੇ ਲੋ ਹੋ ਗਈ ਨਾ, ਤੇ ਹੁਣ ਇਹ ਇਸ਼ਾਰਾ ਜਿਹਾ ਕਰੂਗੀ। ਆ ਦੇਖ ਲੀਟਰ ਲਾ ਆ ਵੀ ਲੱਗ ਗਿਆ ਤੇ ਆ ਵੀ ਲੱਗ ਗਿਆ। ਹਾਂਜੀ, ਕਹਿੰਦਾ ਚਲੋ ਆ ਜਾਂਦੇ ਨੇ। ਇਹ ਹੈ ਕਿ ਨੰਗਲ ਡੈਮ ਦਾ, ਭਾਖੜਾ ਦਾ। ਹਾਂਜੀ ਦੋਸਤੋ, ਆਪਾਂ ਉੱਥੋਂ ਤੁਹਾਨੂੰ ਦੱਸੀ ਜਾਂਦੇ ਨਾ ਭਈ ਆਪਣੇ ਗੁਆਂਢੀ ਪੜੋਸੀ ਲਾਈ ਜਾਂਦੇ ਆ ਪਾਣੀ ਉਹ ਕਾਸ ਦਾ, ਨੰਗਲ ਡੈਮ ਦਾ, ਭਾਖੜਾ ਦਾ। ਸਾਡੇ ਵੱਡੀ ਨਹਿਰ ਆਉਂਦੀ ਆ ਇਧਰਲੇ ਪਾਸੇ, ਉਹ ਦਰਖਤ ਨਹੀਂ ਨੇ ਕਿਤੋਂ ਦੂਰੋਂ, ਤੇ ਆਹ ਲਾਈ ਜਾਂਦੇ ਆ ਪਾਣੀ। ਉਹਦੇ ਇਹਨਾਂ ਨੇ ਪਾਤੀ ਸੀ ਪਾਣੀ ਚ ਮਧਾਣੀ, ਤੇ ਨਾਲ ਸਾਡੇ ਚਿੱਟੀਆਂ ਵਰਦੀਆਂ ਵਾਲੇ ਭਾਈ ਪੂਰੀ ਸਹਾਇਤਾ ਕਰਾਉਂਦੇ ਆ। ਆਹ ਬੈਠੇ ਬਗਲੇ ਭਾਜੀ ਹੋਰੀ, ਇਹ ਕੀ ਚੁਗਦੇ ਆ? ਸੱਪ, ਡੱਡੂ, ਮੱਛੀ, ਕਿਰਲੀ, ਜੋ ਵੀ ਪਕੌੜਾ ਇਹਨਾਂ ਨੂੰ ਮਿਲਦਾ ਇਹ ਛਕ ਜਾਂਦੇ ਆ ਭਾਈ।
ਨਾਲ ਉਹ ਵੀ ਕਹਦੇ, ਅੱਛਾ channel ਨੂੰ subscribe ਕਰੋ।
ਕੀ? ਹਾਂਜੀ, ਆ ਭਾਈ ਕੀ ਕਹਿੰਦਾ ਸੀ ਬਲਜਿੰਦਰਾ ਦੱਸ।
ਉਹ ਖੜ ਜਾ ਬੰਦ ਵੀ channel ਨੂੰ subscribe ਕਰੋ, ਚਾਚਾ ਬਹੁਤ ਵਧੀਆ ਵੀਡੀਓ ਪਾਉਂਦਾ ਹੈਗਾ, ਲਾਈਕ ਕਰੋ।
ਹਾਏ ਓਏ, ਆਹ ਦਿਲ ਜਿੱਤ ਲਿਆ, ਸ਼ਾਬਾਸ਼ ਏ ਭਾਈ, thank you. Sukhjinder Singh ਕਹਿੰਦੇ ਹੁੰਦੇ ਅਸ ਤਾਂ, ਤੇ ਊਂ ਤਾਂ ਛਿੰਦਰੀ ਕਹਿਣਾ। ਛਿੰਦਰਾ ਓਏ, ਪਾਣੀ ਟੁੱਟ ਗਿਆ। ਪਾਣੀ ਦਾ ਕਿਤੇ ਟੁੱਟੇ ਹੀ ਨਹੀਂ, ਇਹ ਤਾਂ ਸਾਫ਼ ਹੀ ਰਹਿੰਦਾ ਹੈ। ਕਦੋਂ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਪਾਣੀ ਵੱਢ ਗਏ, ਪਾਣੀ ਕਿਤੇ ਨਹੀਂ ਵੱਢੀਦਾ ਹੁੰਦਾ, ਉਹਨੂੰ ਆਪਾਂ ਮੋੜਦੇ ਹੁੰਦੇ ਆ ਹਮੇਸ਼ਾ। ਤੇ ਲੱਗੀ ਜਾਂਦਾ ਇਹਨਾਂ ਦੀ ਵਾਰੀ ਆ ਭਾਈ ਕੱਸੀ ਦੀ, ਇਹ ਲਾਈ ਜਾਂਦੇ ਆ ਪਾਣੀ। ਲੱਗ ਗਿਆ ਓਏ, ਕਹਿੰਦਾ ਚਲੋ। ਤੇ ਚਲੋ ਹੁਣ ਮੈਂ ਤੁਹਾਨੂੰ ਉਹ ਕਾਰਿਆਕ੍ਰਮ ਦਿਖਾਉਣਾ, ਉੱਥੇ ਆਪਾਂ ਦਾਣੇ ਸਿੱਟ ਕੇ ਆਉਣੇ ਚੰਗਾ, ਤੇ ਬਣੇ ਰਹੋ ਨਾਲ। ਤੇ ਚਿੱਟੀਆਂ ਵਰਦੀਆਂ ਵਾਲੇ ਨਾਲ ਫਿਰਦੇ ਨੇ ਆਪਣੇ ਕਾਫੀ ਨੇ ਅੱਜ, ਡੱਡੂ ਆਲ ਵਰਲਡ ਦੇ ਪੰਛੀ ਇਕੱਠੇ ਹੋ ਗਏ ਨੇ ਇੱਥੇ। ਹੂੰ ਹੋ ਗਏ, ਚਲੋ ਕਹਿੰਦਾ ਚਲੋ ਆ ਜਾਂਦੇ ਨੇ। ਇਹ ਹੈ ਕਿਆ ਬਾਤ ਹੈ, ਜੇ ਉੱਤੋਂ ਲੰਘ ਟੈਂ ਟੈਂ ਟੈਂ, ਕਾਫੀ ਨੇ ਓਏ ਅੱਜ। ਇਹ ਹੋ ਗਏ ਲੈਂਡ, ਲੈਂਡ ਹੋ ਗਏ ਜਹਾਜ਼। ਚਲੋ ਆਪਾਂ ਉਹ ਨਾ ਰੇਹ ਵਾਲਾ ਕਾਰਿਆਕ੍ਰਮ ਤੁਹਾਨੂੰ ਮੈਂ ਦਿਖਾਇਆ ਨਹੀਂ, ਤੇ ਹੁਣ ਆਪਾਂ ਉਹ ਬੰਬੀ ਕੋਲੇ ਜਾਂਦੇ ਆ ਤੇ ਸ਼ਾਮ ਜੀ ਨੂੰ ਵਾਰੀ ਹੈ ਤੇ ਆਪਾਂ ਲਾਵਾਂਗੇ। ਤੇ ਮੈਂ ਗੱਟਾ ਲਿਆਉਣਾ ਚੱਕ ਕੇ। ਕਿਤੇ ਕਿਤੇ ਨਾ ਮਾੜਾ ਪੀੜੀ ਦਾ ਥਾਂ ਬਿਰਲਾ ਆਇਆ ਸੀ ਇਹ ਚ, ਆਹ ਕਣਕ 'ਚ ਤੇ ਮੈਂ ਸੁੱਟਦਾ ਹੈਗਾ। ਕਰਦੀ ਉਰੇ ਪਾਣੀ ਪਾਣੀ ਪਾਣੀ। ਆਪਾਂ ਇਹਦੇ ਵਿੱਚ ਬਾਰੀ ਲਾਵਾਂਗੇ ਤੇ ਕੇਰਾਂ ਬੰਬੀ ਛੱਡਤੀ ਸਾਰਾ, ਤੇ ਚੱਲੀ ਜਾਂਦੀ ਹੈ ਗੱਲਬਾਤ। ਤੇ ਹੁਣ ਇੱਧਰ ਕੱਸੀ ਦਾ ਪਾਣੀ ਚੱਲੀ ਜਾਂਦਾ ਹੈਗਾ, ਆਹ ਆ ਪਾਈਪ ਚੋਂ ਐਂ ਡਿੱਗੀ ਜਾਂਦਾ ਹੈ। ਆਹ ਦੇ ਇਹ ਇੱਧਰ ਵੀ ਜਾਂਦੀ ਹੈ ਇੱਕ ਪਾਈਪ, ਇਹ ਇੱਥੋਂ ਐਂ ਜਾਂਦੀ ਇੱਕ ਐਂ, ਇੱਕ ਐਂ ਜਾਂਦੀ ਹੈ ਸਿੱਧੀ, ਇਹ ਦੋ ਜਾਂਦੀਆਂ ਤੇ ਆਉਂਦੀ ਇੱਧਰੋਂ ਵੱਡੀ ਇੱਕ ਹੈ। ਤੇ ਆਹ ਨਿਕਲਦਾ ਇਹ ਚੋਂ ਪਾਣੀ ਆਇਆ ਆਉਂਦਾ ਕਿੰਨਾ ਇਹ ਚੋਂ? ਅੱਧਾ, ਆਹ ਅੱਧਾ ਹੈ ਪਾਣੀ।
ਘਾਹ ਫੂਸ ਹੀ ਬੜਾ ਹੋ ਗਿਆ। ਉਹ ਉੱਥੇ ਲਾਈ ਜਾਂਦਾ ਇੱਕ ਬੰਦਾ ਕਿਸਾਨ ਆ, ਤੇ ਕਰੇ ਉਹਨਾਂ ਨੁਕਸਾਨ। ਇਹ ਲਾਵਾਂਗੇ ਚੱਪੂ ਇੱਧਰ ਹਨਾ, ਕਦੋਂ ਉਹਨਾਂ ਦਾ ਭਰ ਗਿਆ ਬਾਣ, ਆਪਾਂ ਵੀ ਛੱਡ ਲਵਾਂਗੇ। ਚੱਲ ਕੋਈ ਕਿਆਰਾ ਕੱਪਾ ਮੋੜ ਮਾੜ ਜੇ ਲੱਗ ਜਾਣਗੇ ਉਹਨੂੰ, ਕੋਈ ਸਹਾਰਾ ਹੋ ਜੂਗਾ, ਤੇ ਹੱਥ ਨੇ ਤਾਂ ਫਿਰ ਚੱਲਣਾ ਨਹੀਂ। ਇਹ ਇਹ ਪਲੇਟਾਂ ਜਿਹੀਆਂ ਉੱਦੇ ਸਾਫ਼ ਕਰਨੀਆਂ ਸੀ ਕਿਤੇ ਮੈਂ, ਉਹ ਕਣਕ ਲਾਉਂਦਾ ਸੀ, ਕਈ ਦਿਨ ਹੋ ਗਏ ਖੈਰ। ਤੇ ਰੇਤੇ ਨਾਲ ਬਸ ਤੀਜੇ ਚੌਥੇ ਦਿਨ ਹੀ ਭਰ ਜਾਂਦੀਆਂ ਇਹ। ਪਰ ਜੇ ਤੁਸੀਂ ਸਾਫ਼ ਕਰਦੇ ਰਹੋਗੇ ਤਾਂ ਫਰਕ ਰਹਿੰਦਾ ਉਹਦੇ। ਉਹ ਉੱਥੇ ਮਾਰਿਆ ਨਹੀਂ ਮੈਂ ਤੇ ਇੱਥੇ ਮਾਰਿਆ ਸੀ, ਇੰਨਾ ਕੁ ਫਰਕ ਹੈਗਾ। ਤੇ ਸਿਆਲ ਦੇ ਵਿੱਚ ਟੇਢੀਆਂ ਕਰਦਿਆ ਕਰੋ ਤਾਂ ਚੰਗੀ ਕਰੰਟ ਬਣਾ ਕੇ ਮੋਟਰ ਨੂੰ ਦਿੰਦਾ। ਤੇ ਆਹ ਪਾਈਪ ਜਾਂਦੀ ਹੈ ਸੁੱਕਾ ਖਾਲ। Hello guys, subscribe. ਦੇਖ ਪਾਣੀ ਡਿੱਗਦਾ ਨਾ ਕਿੰਨਾ। ਇਹ ਆ ਕੱਸੀ ਦਾ ਪਾਣੀ ਭਾਈ। ਇਹਦੇ ਵਿੱਚ ਖੈਰ ਮੋਟਰਾਂ ਛੱਡੀਆਂ ਦੋ, ਇਧਰੋਂ ਪਾਈਪ ਚੋਂ ਆਉਂਦਾ ਵੇ। ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ, ਉਦੋਂ ਤਾਂ ਇੱਧਰ ਚੱਲੀ ਜਾਂਦਾ ਸੀ ਨਾ। ਆ ਚੱਪੂ ਜੇ ਨਾਲ ਟੱਚ ਹੁੰਦਾ ਪਾਣੀ ਤੇ ਪਾਈਪ ਚੋਂ ਨਿਕਲਦਾ। ਦੇਖ ਸਾਰੇ ਗਵੰਡੀ ਲਾਈ ਜਾਂਦੇ ਆ। ਅੱਜ ਬਾਰੀਆਂ ਨਾ ਇੱਧਰ, ਇਸ ਕਰਕੇ। ਇਹ ਸਰਕਾਰੀ ਪਾਈਪ ਹੈ, ਧੋਰੀ ਖਾਲ ਕਹਿੰਦੇ ਇਹਨੂੰ। ਇਹ ਲੰਮੀ ਜਾਂਦੀ ਐ ਉਹ ਉੱਥੋਂ ਤੇ ਕੁਛ ਪੈਦੇ ਦੇਖੋ, ਉਹ ਪਾਈਪ ਆਉਂਦੀ ਇੱਥੋਂ ਆਏ ਤੇ ਅੱਗੇ ਵੀ ਪਾਈਪ ਹੀ ਜਾਂਦੀ ਹੈ। ਤੇ ਆਪਣੇ ਉਹ ਲੱਗੀ ਜਾਂਦਾ ਉਹ ਕਿਆਰਾ, ਉਹ ਉੱਥੋਂ ਤੱਕ ਗਿਆ। ਤੇ ਹੁਣ ਤਾਂ ਕਰ ਦੀਵਾ ਬੁਝਣ ਵਾਲਾ ਹੈਗਾ। ਹਾਂਜੀ ਦੋਸਤੋ, ਰਾਤ ਦੇ ਤਿੰਨ ਤੋਂ ਉੱਤੇ ਹੋ ਗਿਆ ਟਾਈਮ, ਤੇ ਆਪਾਂ ਵੱਢਿਆ ਭਾਈ ਦੁਬਾਰੇ ਪਾਣੀ। ਆਪਣੀਆਂ ਦੋ ਵਾਰੀਆਂ ਸੀ ਤੇ ਆ ਚੱਲੀ ਜਾਂਦਾ ਨਹਿਰ ਦਾ ਪਾਣੀ, ਤੇ ਆਪਾਂ ਆਪਣੇ ਵੱਢ ਲਿਆ। ਹੁਣ ਲਾਉਣੇ ਆ ਇਹ ਚ, ਇਹਦੇ ਵਿੱਚ ਵੱਢਿਆ ਹੈਗਾ। ਦੇਖ ਭਾਫਾਂ ਨਿਕਲਦੀਆਂ ਨਾ ਤੜਕੇ ਤੜਕੇ ਦਾ। ਚੰਦਰ ਦੇਵਤਾ ਇੱਥੇ ਆ ਗਿਆ, ਦੇਖ ਇਹ ਵੀ ਅੱਧਾ ਹੋ ਗਿਆ। ਕੱਸੀ ਦਾ ਨਹਿਰ ਦਾ ਪਾਣੀ ਭਾਈ ਚੱਲੀ ਜਾਂਦਾ ਹੈਗਾ। ਤੇ ਤੜਕੇ ਦੇ ਸਮਝ ਪੋ ਫਟਨੇ ਵਾਲੀ ਹੈ ਕੁਛ ਟਾਈਮ ਨੂੰ ਭਾਈ ਗੁਰੂ ਘਰ ਵਾਲਾ ਬਾਬਾ ਬੋਲ ਪੂਆ। ਤੇ ਕੁੱਕੜ ਹੋਰੀਆਂ ਤਾਂ ਆਵਾਜ਼ਾਂ ਦੇਈ ਜਾਂਦੀਆਂ, ਤੇ ਆਪਾਂ ਅੱਗੇ ਪਾਣੀ ਸੰਭਾਲਦੇ ਆਂ। ਤੜਕੇ ਦੇ ਭਾਈ ਤਿੰਨ ਤੋਂ ਉੱਤੇ ਹੋ ਗਿਆ ਟਾਈਮ, ਤੇ ਆਪਾਂ ਦੁਬਾਰੇ ਪਾਣੀ ਵੱਢਿਆ ਖਰਾ। ਆ ਦੇਖੀ, ਉਹ ਪਹਿਲਾਂ ਕਾਲੇ ਜਿਹੇ ਟੀਵੀ ਨਹੀਂ ਆਉਂਦੇ ਹੁੰਦੇ ਸੀ ਨਾ, ਉਹ ਬਲੈਕ ਐਂਡ ਵਾਈਟ, ਉਹ ਕਦੋਂ ਟੀਨਾ ਹੱਲ ਜਾਂਦਾ ਸੀ, ਐਂ ਕਰਨ ਲੱਗ ਜਾਂਦਾ ਸੀ ਕਿਵੇਂ ਹੁਣ ਆਹ ਵੀਡੀਓ ਕਰੀ ਜਾਂਦੀ ਮੇਰੀ ਹਨਾ। ਇਹ ਆ ਹੁਣ ਸਹੀ ਹੈ ਨਾ। ਖੜੇ ਸੀ ਠੰਡਾ ਠੰਡਾ ਪਾਣੀ ਹੈ ਤੇ ਸਿਆਲ ਦੀਆਂ ਰਾਤਾਂ ਤੇ ਕਣਕ ਨੂੰ ਲਾਉਣੇ ਆ ਪਾਣੀ। ਤੇ ਉਹ ਉਹ ਤਾਂ ਲਾਤਾ ਸੀ ਆ ਲੰਮਾ ਜਿਹਾ ਇੱਧਰਲਾ, ਤੇ ਹੁਣ ਹੈ ਚ ਵੱਢਿਆ ਗਿਆ ਇੱਧਰਲੇ ਚ, ਇਹ ਚ, ਇਹਦੇ ਵਿੱਚ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ, ਬੈਟਰੀ ਦੇ ਚਮਤਕਾਰ ਹੋਏ ਆ। ਖੜ ਜਾ, ਪਾਸੇ ਦੀ ਜਗਦੀ ਨਾ ਨਾ ਦੇਖ, ਜੇ ਮੈਂ ਇੱਧਰ ਕਰੂੰਗਾ ਤਾਂ ਕੈਮਰਾ ਨਹੀਂ, ਵੀਡੀਓ ਨਹੀਂ ਬਣਨੀ ਸਹੀ ਹੈ ਨਾ। ਇਹ ਖੜ ਜਾ, ਮੈਂ ਬੰਦ ਕਰਦਾ ਇਹਨੂੰ, ਬੰਦ ਕਰਤੀ। ਆ ਹੁਣ ਸਾਹਮਣੇ ਆ ਦੇ, ਆ ਦੇ ਹਨਾ। ਤੈਨੂੰ ਮੈਂ ਤਿੱਖੀ ਕਰਾਂ, ਇਹ ਆ ਦੇਖ, ਨਿੱਕੀ ਜਿਹੀ ਚੀਜ਼ ਆ ਓਏ। ਨਹੀਂ, ਆ ਦੇਖ, ਹੱਥ 'ਚ ਫੜੀ ਜਾਣਾ, ਮੰਨ ਲਾ ਨਿੱਕੀ ਜਿਹੀ ਚੀਜ਼ ਆ। ਦੇਖ, ਇੱਕ ਟਾਈਮ ਪੀਸ ਦੇ ਡੇਢ ਸੈੱਲ ਜਿੰਨੀ ਹੈ ਯਾਰ ਇਹ। ਤੇ ਤਿੱਖੀ ਹੋ ਗਈ ਨਾ ਲਾਈਟ। ਆ ਦੇਖ, ਇਹ ਇੱਥੇ ਦਰਖਤ ਜਿਹਾ ਉਹਦੇ ਵੱਜਦੀ ਹੋਊਗੀ। ਥੋੜੀ ਥੋੜੀ ਧੁੰਦ ਦੇ ਲੱਛਣ ਆ ਗਏ, ਇਸ ਕਰਕੇ ਉਹਦੇ ਨਹੀਂ ਆ ਰਹੀ। ਤੇ ਇਹਨੂੰ ਜੇ ਚੌੜੀ ਕਰਨੀ ਲਾਈਟ ਨੂੰ ਨਹੀਂ, ਇਹ ਆ ਦੇਖ। ਤੇ ਇਹਦਾ ਹੋਰ ਫੰਕਸ਼ਨ ਆ ਸੀ ਬਟਨ ਇਹਦਾ। ਇਹ ਖੜ ਜਾ, ਇਹ ਹੁਣ ਲੋ ਕਰਾਂ ਥੋੜੀ। ਆ ਦੇ, ਆ ਲੋ ਹੋ ਗਈ ਨਾ। ਤੇ ਹੁਣ ਇਹ ਇਸ਼ਾਰਾ ਜਿਹਾ ਕਰੂਗੀ। ਆ ਦੇਖ ਕਿਵੇਂ ਕਰਦੀ ਆ ਦੇ ਹਨਾ। ਤੇ ਹੁਣ ਪਾਸੇ ਲਾਈਟ ਜਗੂਗੀ ਇਹਦੀ। ਇਹ ਆ ਦੇਖ, ਤੇ ਇੱਥੇ ਭਾਈ ਇਹਦੇ ਚਾਰਜ ਲੱਗਦਾ। ਇਹ ਆ ਤਾਂ ਆ ਦੇਖ, ਆਹ ਸੀ ਟਾਈਪ ਵਾਲਾ ਚਾਰਜ ਨਹੀਂ ਹੁੰਦਾ, ਸੀ ਟਾਈਪ ਵਾਲਾ ਨਾ, ਉਹ ਲੱਗਦਾ ਇਹਦੇ ਤੇ। ਇਹ 'ਚ ਲੀਥੀਅਮ ਸੈੱਲ ਹੁੰਦਾ ਓਏ। ਆ ਦੇਖ, ਇਹ ਮੈਂ ਤੁਹਾਨੂੰ ਵੈਸੇ ਹੀ ਦਿਖਾਤੀ, ਬਹੁਤ ਵਧੀਆ ਚੀਜ਼ ਹੈ। ਚਾਰ ਪੰਜ ਪੰਜ ਘੰਟੇ ਆਰਾਮ ਨਾਲ ਚੱਲਦੀ ਹੈ ਓਏ। ਅੱਜ ਮੈਂ ਰਾਤ ਦਾ ਲਈ ਫਿਰਦਾ ਇਹਨੂੰ, ਘੱਟੋ ਘੱਟ ਗਿਆਰਾਂ ਵਜੇ ਦਾ, ਤੇ ਬਹੁਤ ਵਧੀਆ ਚੱਲ ਗਈ। ਤੇ ਤੜਕੇ ਦੇ ਸਾਢੇ ਤਿੰਨ ਹੋਣ ਵਾਲੇ ਆ, ਦੇਖ ਲਾ। ਤੇ ਉਨਾ ਹੀ ਬਰਕਰਾਰ ਹੈ ਇਹਦਾ ਚਾਨਣ। ਹਾਂ, ਸੈੱਲ ਵਧੀਆ ਹੋਣਾ ਚਾਹੀਦਾ, ਐ ਨਹੀਂ ਹੁਣ ਸੈੱਲ ਜੇ ਮਾੜਾ ਹੋਇਆ ਫਿਰ ਤੁਸੀਂ ਆਖੋਗੇ ਐਂ ਕਹਿੰਦਾ ਸੀ ਉਹ। ਖੜ ਜਾ, ਮੈਂ ਚੱਪੂ ਲਾਉਣਾ ਹੋਇਆ, ਮੈਂ ਤੁਹਾਨੂੰ ਵੀਡੀਓ ਬਣਾਉਂਦਾ ਮੈਂ ਇੱਥੇ ਖੜ ਗਿਆ ਸੀ ਮੈਂ। ਤੜਕੇ ਦਾ ਟਾਈਮ ਤੇ ਇੰਨੀ ਕੁ ਠੰਡ ਹੋ ਗਈ ਬਾਬੇ। ਕਿਹੜੀ ਇਹ ਕਣਕ ਦੇ ਉੱਤੇ ਤੇਲ ਆਈ ਹੈ ਨਾ ਹਨਾ, ਆਹ ਪਾਣੀ ਵੀ ਆ ਆ ਗਿਆ ਉਹ ਕਿਆਰੇ ਚ, ਅੱਧਾ ਅੱਧ ਤੱਕ ਆ ਗਿਆ, ਦੋਨਾਂ 'ਚ ਛੱਡਿਆ ਮੈਂ। ਆਦੇ ਇਹ 'ਚ ਵੀ ਜਾਈ ਜਾਂਦਾ ਨਾ, ਦਿਖਾ ਜਾਈ ਜਾਂਦਾ। ਮਾੜੇ ਪੈਰ ਦਿਖਾਉਂ ਤੁਹਾਨੂੰ ਯਾਰ। ਇਹ ਆ ਦੇਖ, ਆਹ ਨਾ ਕਣਕ ਦੇ ਉੱਤੇ ਇੰਨੀ ਕੁ ਤੇਲ ਆ ਰਹੀ ਆ ਹੁਣ ਵੀ ਕਦੋਂ ਮੈਂ ਵਿੱਚ ਇਹਦੇ ਤੁਰਦਾ ਐਂ ਲੱਗਦਾ ਮੇਰੇ ਪੈਰ ਨਾਲ ਹੁੰਦੇ ਹੀ ਨਹੀਂ। ਆਹ ਕਿਆਰਾ ਅੱਗੇ ਗਿਆ ਓਏ, ਇਹ 'ਚ ਪਾਣੀ ਜ਼ਿਆਦਾ ਜਾਂਦਾ ਹੋਊਗਾ ਤੇ ਇਹ 'ਚ ਥੋੜ੍ਹਾ ਪਿੱਛੇ ਹੈ ਯਾਰ, ਇਹ ਕੀ ਗੱਲ ਹੋਈ? ਉਹ ਪਹਿਲਾ ਕਿਆਰਾ ਨਾ, ਉਹ 'ਚ ਜ਼ਿਆਦਾ ਹੀ ਜਾਂਦਾ ਨਾ ਪਾਣੀ। ਦੋ 'ਚ ਮੈਂ ਦੋ ਕਿਆਰਿਆਂ 'ਚ ਕਰਕੇ ਆਇਆ ਨੱਕਾ, ਤੇ ਉਹ ਦੋ ਪਰਲੇ ਉਹ ਰਹਿੰਦੇ ਆ ਸਿਰੇ ਵਾਲੇ। ਤੇ ਇਹ ਮੇਰੀ ਭਾਈ ਦੂਜੀ ਵਾਰੀ ਹੈਗੀ, ਇੱਕ ਮੈਂ ਪਹਿਲਾਂ ਲਾ ਗਿਆ ਸੀ, ਇੱਕ ਹੋਰ ਹੈ। ਇਹ ਕਿਤੇ ਨਾ ਕਿਤੇ ਆਉਂਦੀ ਹੈ ਖਰਾ। ਹੁਣ ਤਾਂ ਸੂਏ ਆਉਣੋਂ ਹਟ ਗਿਆ। ਤੇ ਪੈਰ ਐਂ ਲੱਗਦਾ ਓਏ ਨਾਲ ਹੁੰਦੇ ਹੀ ਨਹੀਂ, ਇੰਨੇ ਸੁੰਨ ਹੋ ਗਏ, ਇੰਨੇ ਸੁੰਨ ਹੋ ਰਹੇ ਮੇਰੇ ਪੈਰ, ਦੇਖ ਲਾ। ਤੜਕੇ ਸਾਢੇ ਕੁ ਤਿੰਨ ਦਾ ਟਾਈਮ ਹੋ ਰਿਹਾ ਤੇ ਜਿੰਨਾ ਚਿੜੀਆਂ ਬੋਲੀ ਜਾਂਦੀਆਂ ਨੇ। ਆਹ ਕਿਆਰਾ ਮੈਂ ਪਹਿਲਾਂ ਬੀਜਿਆ ਸੀ ਉਹਦੇ ਨਾਲ ਇਹ ਇੱਕ ਸੂਆ ਨਹੀਂ ਆਇਆ ਸੀ ਉਹ ਨਰਮੇ 'ਚ, ਉਸ ਤੇ ਬੀਜੀ ਸੁੱਕ ਤੇ।
ਤੇ ਆਹ ਭਾਈ ਮਗਰੋਂ ਬੀਜੀ ਸੀ ਮੋਟਰ ਨਾਲ ਆਪਾਂ। ਚੱਲ ਮੈਂ ਕਿਹਾ ਹੁਣ ਇਹ ਚਲਾਉਂਦੇ ਹਾਂ, ਕਿੰਨੇ ਕਿਆਰੇ ਲੱਗਣਗੇ, ਥੋੜ੍ਹੇ ਜਿਹਾ ਟਾਈਮ ਹੀ ਆ ਤਾਂ ਕਹੀ ਕਿੱਥੇ ਧਰਤੀ ਹੋਈ, ਪਰ ਹਨੇਰੇ ਚ ਦਿਸਣੀ ਵੀ ਨਹੀਂ ਹਨਾ। ਆਹ ਕਿੱਥੋਂ ਦੀ ਮੈਂ ਲੰਘ ਕੇ ਗਿਆ ਨਾ, ਉਵੇਂ ਲੈਣਾ ਹੀ ਛਾਪੀਆਂ ਤੇਲ ਨਾਲ ਦੇਖੀ। ਆਹ ਦੇਖਾਂ ਐਂ ਗਿਆ ਮੈਂ, ਆਹ ਦੇਖ ਆਹ ਵੀ ਆ ਉਹ ਕਹੀ ਚੱਕ ਕੇ ਪਾਣੀ ਚ ਆ ਗਈ ਹਨਾ। ਤੜਕੇ ਤੜਕੇ ਸਾਰਿਆਂ ਨੂੰ ਖੜ ਜਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਤੜਕੇ ਤੜਕੇ ਸਾਰਿਆਂ ਨੂੰ ਭਾਈ ਸਤਿ ਸ਼੍ਰੀ ਅਕਾਲ ਕਹਿੰਦੇ ਆ ਤੇ ਕਈਆਂ ਨੂੰ ਗੁੱਡ ਮਾਰਨਿੰਗ ਕਹਿੰਦੇ ਆ ਭਾਈ।
ਕਾਲੇ ਹੋਰੀ।
ਖੇਤ ਬਿੱਲੋ ਪਾਣੀ ਲਾਈ ਜਾਂਦੇ ਆ, ਕਾਲੇ ਹੋਰੀ ਖੇਤ ਬਿੱਲੋ ਪਾਣੀ ਲਾਈ ਜਾਂਦੇ ਆ। ਉਹ ਦੇਖੀ ਮੈਂ ਕਿੱਥੋਂ ਦੀ ਤੁਰ ਕੇ ਆਇਆ ਨਾ, ਉਵੇਂ ਲੈਣਾ ਛਾਪੀਆਂ ਸੀ ਓਏ। ਇਹ ਇਹਨੂੰ ਮੈਂ ਬੈਟਰੀ ਨੂੰ ਭੀੜੀ ਕਰਾਂ, ਟਿਉਂ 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 ਟਿਉਂ। ਆ ਦੇਖ, ਇਹ ਇੱਥੋਂ ਇੱਥੋਂ ਜਾਂਦੀ ਗਿਆ ਮੈਂ। ਆ ਦੇ ਆਹ ਲੈਣਾ ਹੀ ਮੈਂ ਛਾਪੀਆਂ। ਚੱਲ ਦੇਖਦਾ ਤੇ ਸੰਭਾਲਦੇ ਆ। ਹਾਂਜੀ ਦੋਸਤੋ, ਆਪਣਾ ਭਾਈ ਆਹ ਕਿੱਲਾ ਜਿਹਾ ਵੀ ਲੱਗ ਗਿਆ ਤੇ ਗੁਰੂ ਘਰ ਭਾਈ ਬਾਬਾ ਜੀ ਪੜ੍ਹੀ ਜਾਂਦੇ ਨੇ। ਤੇ ਟਾਈਮ ਕੀ ਹੋਇਆ? ਟਾਈਮ ਤੜਕੇ ਦੇ ਵੱਜ ਗਏ ਚਾਰ। ਆਪਾਂ ਫਿਰਦੇ ਸੀ ਘਰੋਂ ਬਾਹਰ, ਠੰਡ ਹੈ ਵਾਲੀ, ਕਿਤੇ ਹੋ ਜੇ ਨਾ ਬੁਖਾਰ। ਜੀ ਕਾ ਖਾਲਸਾ, ਗੁਰੂ ਜੀ ਕੀ।
ਉਠੋ ਭਾਈ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲਾ ਹੋ ਚੁੱਕਾ ਹੈ।
ਹਾਂਜੀ ਬਾਬਾ
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ।
ਜੀ।
ਅੰਮ੍ਰਿਤ ਵੇਲਾ ਜਾਗਣਾ ਜੇ ਕੋਈ ਜਾਗੈ ਨਿਤ,
ਪਾਣੀ ਭਾਈ ਵੱਢ ਲਿਆ ਪਿੱਛੇ ਤੇ ਆਪਣਾ ਵਾਹਣ ਵੀ ਆ ਵੀ ਲੱਗ ਗਿਆ ਕੰਪਲੀਟ, ਲਾ ਆ ਵੀ ਲੱਗ ਗਿਆ ਤੇ ਆ ਵੀ ਲੱਗ ਗਿਆ।
ਟਾਈਮ ਚਾਰ ਵੱਜ ਗਏ ਹਨ।
ਹਾਂਜੀ ਭਾਈ, ਚਾਰ ਵਜੇ
ਬਾਣੀ ਪੜੋ, ਬਾਣੀ ਸੁਣੋ।
ਤੇ ਆਪਾਂ ਉਹ ਦੇਖ ਕੇ ਆਉਣੇ ਆ। ਵਾਹਿਗੁਰੂ ਵਾਹਿਗੁਰੂ ਬਾਬਾ ਜੀ ਭਾਈ। ਠੀਕ ਹੈ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਤੜਕੇ। ਤਾਂ ਮੈਂ ਉਹ ਦੇਖ ਕੇ ਆਉਣਾ ਵੱਟਾਂ ਉਧਰ। ਉੱਚਾ ਸੀ ਤਾਂ ਤਿੰਨ ਚਾਰ ਖੱਡਾਂ ਜਿਹੀਆਂ ਖੋਲ੍ਹੀਆਂ ਸੀ ਇੱਥੇ ਆਹ ਖਾਲ ਚ ਕਿਸੇ ਦੇ ਗੁਆਂਢੀਆਂ ਦੇ। ਤੇ ਇੱਕ ਇਹਦੀ ਵੀ ਭਾਈ ਨਹਾਈ ਧੋਈ ਕਰਤੀ ਬੈਟਰੀ ਦੀ। ਆ ਤੁਹਾਨੂੰ ਮੈਂ ਪਹਿਲਾਂ ਨਹੀਂ ਦਿਖਾਈ ਜਾਂਦਾ ਸੀ ਅੱਗੇ ਵਲੌਗ 'ਚ ਨਾ। ਇਹਦੀ ਭਾਈ ਨਹਾਈ ਧੋਈ ਮੈਂ ਖਾਲ 'ਚ ਕਰਾਤੀ ਤੇ ਦੋ ਥੱਲੇ ਵਾਗੀ ਜਮੀ ਚੁੰਬੀ ਲੱਗੀ ਸੀ ਤੇ ਜਗੀ ਗਈ ਵਿੱਚ। ਹਜੇ ਤੱਕ ਤਾਂ ਭਾਈ ਜਗੀ ਜਾਂਦੀ ਆ ਇਹ। ਚਲੋ ਡੁੱਬਣ ਵਾਲੀ ਤਾਂ ਗੱਡੀ ਡੁੱਬ ਗਈ, ਇਹਦਾ ਵਾਟਰ ਪ੍ਰੂਫ ਵਾਲਾ ਟੈਸਟ ਵੀ ਹੋ ਗਿਆ ਵੀ ਹਜੇ ਤੱਕ ਇਹ ਬਰਕਰਾਰ ਆ ਵੀ ਚੱਲੀ ਜਾਂਦੀ ਹੈ ਜਾਣੀ ਕਿ।
ਤੇ ਰਾਤ ਦੀ ਲਾਈ ਆ ਮੈਂ ਗਿਆਰਾਂ ਵਜੇ ਦੀ, ਤੇ ਟਾਈਮ ਹੋ ਗਿਆ ਭਾਈ ਘੱਟੋ ਘੱਟ ਚਾਰ ਵੱਜ ਕੇ ਪੱਚੀ ਮਿੰਟ, ਤੇ ਹਜੇ ਬੈਟਰੀ ਚੱਲੀ ਜਾਂਦੀ ਹੈ। ਤੇ ਇੱਕ ਦੋ ਚੁੰਬ ਸਾਰ ਖਾਲ ਜੀ ਡੁੱਬ ਗਈ ਸੀ, ਚੁੰਬੀ ਲਵਾਤੀ ਇਹਦੀ। ਤੇ ਐਂ ਨਹੀਂ ਪਤਾ ਇਹ ਕੱਲ ਨੂੰ ਚੱਲੂਗੀ ਕਿ ਹੁਣ ਤੱਕ ਹੀ ਚੱਲੂ। ਚੱਲ ਦੇਖੀ ਜਾਊ। ਚੱਲ ਫਿਰ ਮਿਲਦੇ ਹਾਂ ਤੜਕੇ ਭਾਈ। ਆਪਾਂ ਚੱਕਦੇ ਹਾਂ ਕਹੀ ਤੇ ਬਾਣ ਹੋ ਗਿਆ ਕੰਪਲੀਟ ਤੇ ਪਾਉਣੇ ਚਾਲੇ ਘਰਾਂ ਨੂੰ। ਆ ਜਾ ਭਾਈ ਕੱਗੇ ਤੂੰ ਵੀ। ਚਲੋ ਚਲੀਏ ਭਾਈ। ਹਾਂਜੀ ਦੋਸਤੋ, ਉਹ ਪਿੱਛੇ ਮੇਰੇ ਖਾਲ 'ਚ ਪਾਣੀ ਦੇਖਦੇ ਹੋ ਨਾ, ਅਸੀਂ ਇੱਧਰਲਾ ਪਾਣੀ ਕੱਲ ਲਾ ਕੇ ਆ ਪਿੱਛੇ ਤੇ ਕੋ ਕਿੱਲਾ ਲਾ ਜਾਂਦਾ। ਰਾਤ ਨੂੰ ਦਿਖਾਇਆ ਸੀ ਨਾ ਕਿ ਬੈਟਰੀ ਡੁੱਬੀ ਸੀ ਉਹ 'ਚ, ਉਹ ਲਵਾ ਕੇ ਹੁਣ ਆ ਗਈ ਪਾਣੀ ਦੀ ਤੰਗੀ। ਇੱਧਰਲੇ ਬਾਂਹ 'ਚ ਆਪਾਂ ਲਾਉਣੇ ਆ ਪਾਣੀ, ਕਿਉਂਕਿ ਛੱਡ ਲਿਆਂਦੀ ਬੰਬੀ। ਖਰ ਤੰਗੀ ਤਾਂ ਨਹੀਂ ਆਈ, ਹੱਸੀ ਜਾਂਦੇ ਆ। ਤੇ ਹੁਣ ਇਹ ਛੱਡ ਲਿਆਂਦੀ ਤੇ ਜਲ ਦੇਵਤਾ ਦਾ ਸਵਾਗਤ ਕਰਦੇ ਆ। ਪਹਿਲਾਂ ਹਰੇ ਦੇ ਵਿੱਚ welcome ਕਹਿੰਦੇ ਇਹਨੂੰ ਭਾਈ। ਹਰਾ ਆਹ ਬੀਜਿਆ ਸੀ ਤੇ ਹੁਣ ਉਹ ਚੋਂ ਇੱਥੋਂ ਇਹਦੇ ਬੀਜ ਆਈ ਵਗ ਜੂਗਾ ਹਨਾ। ਤੇ ਫਿਰ ਕਣਕ ਲਾਵਾਂਗੇ, ਕਣਕ ਲਾਵਾਂਗੇ ਤੇ ਬਸ ਫਿਰ ਇੱਧਰ ਥੱਲੇ ਉਹ ਪਾਈਪ ਜਿਹਾ ਜੁਗਾੜ ਕਰਨਾ ਤੁਹਾਨੂੰ ਦੱਸਿਆ ਸੀ ਨਾ, ਇੱਥੇ ਜਿਹਾ ਪਾਥੀਆਂ ਕੋਲੇ ਇੱਥੇ ਜੀ। ਤੇ ਰਾਤ ਹਨੇਰਾ, ਰਾਤ ਕਾਫੀ ਟਾਈਮ ਹੋ ਗਿਆ, ਸਾਰੀ ਰਾਤ ਹੀ ਲੰਘ ਗਈ ਸੀ ਮੈਨੂੰ। ਉਹ ਬੈਟਰੀ ਵਿੱਚ ਡੁੱਬ ਗਈ ਉਹਦੇ ਖਾਲ 'ਚ, ਉਹਦੀ ਚੁੰਬੀ ਲਵਾਤੀ, ਨਵਾਤੀ, ਦੱਸਿਆ ਤੁਹਾਨੂੰ ਹਨਾ। ਤੇ ਹੁਣ ਮੈਂ ਫਿਰ ਤੜਕੇ ਮੈਂ ਇੱਥੋਂ ਪੰਜ ਵਜੇ ਗਿਆ, ਸਾਢੇ ਚਾਰ ਤਾਂ ਉੱਥੇ ਹੋ ਗਏ। ਇੱਥੇ ਬੈਠੇ ਰਿਹਾ, ਬਟਾਈਆਂ ਚੂਹੇ ਨੇ ਪਾਸਾ ਖੱਡਾਂ ਬਾਹਰ ਖਾ ਦੇ ਆਹ ਪੱਟੀ ਬਾਟਾ ਛਾਂ ਜੀ ਥੱਲੇ ਕੀ ਆ। ਮੈਂ ਇੱਥੋਂ ਨਾ ਘਰੇ ਪੈ ਜਾਣਾ ਯਾਰ। ਤੇ ਇੱਕ ਕਿੱਲਾ ਉਹ ਲਾ ਕੇ ਸੀ ਪਰਾਂ ਤੇ ਪਾਣੀ ਲਾਈ ਜਾਂਦੇ ਹੋਣਗੇ, ਕੋਰ ਲਾਈ ਜਾਂਦਾ ਕੋਈ ਸੁੱਕ ਵਾਲਾ ਦੁਬਾਰੇ। ਕਈ ਹਜੇ ਘਰ ਪੈਂਡਿੰਗ ਚੱਲਿਆ, ਇੱਕ ਇੱਕ ਪਰਸੈਂਟ ਕਹਿ ਸਕਦੇ ਹਾਂ ਕਣਕ ਹੁਣ ਬੀਜੀ ਹੈ ਕੰਘਾਂ ਨੇ। ਸਾਡੇ ਕੋਲ ਹੀ ਬੀਜੀ ਇੱਕ ਦੋ ਕਿੱਲੇ ਕੱਲ੍ਹ ਕਿਸੇ ਨੇ। ਤੇ ਚੱਲ ਹਜੇ ਮੱਘਰ ਕਿੰਨਾ ਹੋ ਗਿਆ ਅੱਜ? ਛੱਬੀ ਹੋ ਗਿਆ ਮੱਘਰ। ਕਿੰਨੂੰ ਵੀਡੀਓ ਦੇਖੋਗੇ ਸਤਾਈ ਹੋ ਜੂਗਾ। ਹੁਣ ਬਾਰੀ ਕਮੈਂਟਾਂ ਦੀ, ਕਿਹੜੇ ਭਰਾਵਾਂ ਨੇ ਭਾਈ ਕਮੈਂਟ ਕਰੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਸ਼ੁਕਰੀਆ ਜਿਹੜੇ ਭੱਠੇ ਵਾਲੇ ਤੇ ਵੀਰ ਨੇ ਕਮੈਂਟ ਕਰਿਆ ਗਾ ਹਨਾ, ਧੰਨਵਾਦ ਕਰਦੇ ਆ। ਸ਼ੇਰਾ ਸਿੰਘ ਸ਼ੇਰੂ, ਇਹ ਵੀਰ ਦਾ ਵੀ ਧੰਨਵਾਦ ਕਰਦੇ ਆ ਭਾਈ, ਪਿਆਰਾ ਪਿਆਰਾ ਕਮੈਂਟ ਕੀਤਾ ਗਾ, ਸ਼ੁਕਰੀਆ ਕਰਦੇ ਆ। ਇੱਕ ਵੀਰ ਆਪਣੇ ਸਤਨਾਮ ਸਿੰਘ, ਇਹ ਵੀਰ ਦਾ ਵੀ ਧੰਨਵਾਦ ਕਰਦੇ ਆ ਵੀ ਕਮੈਂਟ ਕੀਤਾ ਗਾ। ਉਮੀਦ ਕਰਦਾ ਤੁਸੀਂ ਇਹ ਐਂ ਕਮੈਂਟ ਕਰਦੇ ਰਹੋਗੇ। ਤਿੰਨ ਭਰਾਵਾਂ ਨੇ ਕਮੈਂਟ ਕਰੇ ਸੀ ਭਾਈ, ਤਿੰਨ ਨੇ, ਤਿੰਨਾਂ ਭਰਾਵਾਂ ਦਾ ਸ਼ੁਕਰੀਆ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ, ਇੱਦਾਂ ਹੀ ਕਮੈਂਟ ਕਰਦੇ ਰਹੋਗੇ ਆਸ ਕਰਦਾ ਮੈਂ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।